ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੋ ਰਿਹਾ ਸਵੇਰ ਦਾ 5:45 ਦਾ, 5:45 ਦਾ ਟਾਈਮ ਹੈ। ਮੈਂ ਮਸ਼ੀਨ 'ਚ ਕੱਪੜੇ ਪਾਉਣ ਜਾਂਦੀ ਸੀ, ਟੋਵਲ ਸੀ, ਇਕੱਲੇ ਟੋਵਲ ਸੀ ਤੇ ਇੱਕ ਸ਼ੀਟ ਸੀ ਵਾਈਟ ਵਾਲੀ। ਇਹ ਸੈਮੀ ਮਸ਼ੀਨ 'ਚ ਪਾਉਣੀ ਆ। ਜਿਹੜੇ ਰਾਤ ਮੈਂ ਫੁੱਲੀ 'ਚ ਲੋਡ ਕਰੇ ਸੀ, ਉਹ ਵਾਸ਼ ਕੀਤੇ ਗਏ ਆ। ਮੱਖੀਆਂ ਚੰਬੜ ਰਹੀਆਂ ਨੇ। ਜਿਹੜੇ ਫੁੱਲੀ 'ਚ ਪਾਏ ਸੀ ਰਾਤ, ਉਹ ਲੋਡ ਕਰੇ, ਸੌਰੀ, ਉਹ ਵਾਸ਼ ਕੀਤੇ ਗਏ, ਕੱਢ ਕੇ ਸੁੱਕਣੇ ਪਾਉਣੀ ਆ ਤੇ ਆਹ ਸੈਮੀ 'ਚ ਵਾਸ਼ ਕਰਦੀ ਆ। ਮੌਸਮ ਬਹੁਤ ਠੰਡਾ, ਪਰ ਟਾਈਮ ਨਹੀਂ ਹੈਗਾ ਬਾਹਰ ਦਾ ਮੌਸਮ ਇੰਜੋਏ ਕਰਨ ਦਾ, ਬੈਠਣ ਦਾ। ਤੇ ਪਹਿਲਾਂ ਕੱਪੜਿਆਂ ਦਾ ਕੰਮ ਖਤਮ ਕਰੂੰਗੀ, ਉਸ ਤੋਂ ਬਾਅਦ ਜਾਊਂ ਕਿਚਨ ਵਿੱਚ। ਕਿਚਨ ਵਿੱਚ ਅੱਜ ਮੇਰਾ ਬਹੁਤ ਕੋਈ ਜ਼ਿਆਦਾ ਵੱਡਾ ਕੰਮ ਨਹੀਂ ਹੈਗਾ, ਹੋ ਜੇ ਤਾਂ ਮੈਨੂੰ ਪਤਾ ਨਹੀਂ ਗਾ। ਤੇ ਸਬਜ਼ੀ 'ਚ ਜ਼ਿਆਦਾ ਨਹੀਂ ਹੈਗੀ, ਅੱਜ ਮੈਂ ਕੱਦੂ ਬਣਾਊਂ। ਕੱਦੂ ਜਲਦੀ ਕੱਟਿਆ ਜਾਂਦਾ, ਬਣ ਵੀ ਜਲਦੀ ਜਾਂਦਾ। ਇੱਕ ਰਾਇਤਾ ਪਾ ਲੂੰ ਕੱਦੂ ਦਾ, ਕੱਦੂ ਕਾਫੀ ਪਏ ਨੇ। ਇੱਕ ਅਸੀਂ ਬਾੜੀ 'ਚ ਕੱਦੂ ਤੋੜਿਆ ਸੀ ਕੱਲ੍ਹ, ਉਹਦੀ ਸਬਜ਼ੀ ਬਣਾਵਾਂਗੇ ਤਾਜ਼ੀ ਤਾਜ਼ੀ ਕੱਦੂ ਦੀ। ਇਸ ਤਰ੍ਹਾਂ ਦੇ ਕੁਛ ਕੰਮ ਨੇ। ਮੈਂ ਕਿਹਾ ਚਲੋ ਪਹਿਲਾਂ ਕੱਪੜਿਆਂ ਦਾ ਕੰਮ ਖਤਮ ਕਰਦਾ ਵੀ ਜਿਹੜੇ ਵਾਸ਼ ਕੀਤੇ ਪਏ ਨੇ ਕੱਢ ਕੇ ਸੁੱਕਣੇ ਪਾ ਦੇਣੀ ਆ ਤੇ ਨਾਲ ਨਾਲ ਟੋਵਲ ਸੈਮੀ ਮਸ਼ੀਨ 'ਚ ਪਾ ਦੇਣੀ ਆ। ਬਸ ਇੱਦਾਂ ਦੇ ਕੁਛ ਕੰਮ ਹੁੰਦੇ ਨੇਗੇ। ਸ਼ੁਰੂ ਕਰ ਲਓ ਤਾਂ ਠੀਕ ਹੈ, ਬੈਠੇ ਰਹੋ ਬੈਠੇ ਰਹੋ। ਚੱਲੀਏ ਜੀ ਮਸ਼ੀਨ 'ਚ। ਜਿਵੇਂ ਉੱਠੀ ਸਵੇਰੇ, ਫੁੱਲੀ ਮਸ਼ੀਨ ਚੱਲ ਰਹੀ ਸੀ। ਮੈਂ ਟਾਈਮਰ ਇਸ ਹਿਸਾਬ ਨਾਲ ਲਾਇਆ ਸੀ ਵੀ 4 ਵਜੇ ਮਸ਼ੀਨ ਚੱਲ ਪਏ। ਡੇਢ ਕੁ ਘੰਟੇ ਦਾ ਸਾਈਕਲ ਹੁੰਦਾ, ਸਵਾ ਡੇਢ ਘੰਟਾ ਲੱਗ ਜਾਣਾ, 5:30 ਵਜੇ ਨੂੰ ਕੱਪੜੇ ਧੋਤੇ ਜਾਂਦੇ ਨੇ। ਹੁਣ 5:45 ਦਾ ਟਾਈਮ ਆ, ਮਸ਼ੀਨ ਰੁਕੀ ਪਈ ਆ। ਬਸ ਮੈਂ ਕੱਢ ਕੇ ਸੁੱਕਣੇ ਪਾ ਦੇਣੀ, ਨੀਲ ਵਾਲੇ ਨੂੰ ਮੈਂ ਨੀਲ ਦੇ ਦੇਣੀ ਆ। ਟੋਵਲ ਮੈਂ ਇਹ ਅਲੱਗ ਤੋਂ ਹੀ ਸੈਮੀ ਮਸ਼ੀਨ 'ਚ ਵਾਸ਼ ਕਰ ਲੈਣੀ ਆ। ਕੱਪੜੇ ਧੋਤੇ ਗਏ ਸੀ ਤੇ ਹੁਣ ਪਾ ਰਹੀ ਹਾਂ ਸੁੱਕਣੇ। ਹਰ ਕੰਮ ਜੋ ਆਪਾਂ ਸਵੇਰੇ ਮਾਰਨਿੰਗ 'ਚ ਉੱਠ ਕੇ ਸ਼ੁਰੂ ਕਰਨੇ ਨੇ, ਇੱਕ ਦਿਨ ਪਹਿਲਾਂ ਪਲੈਨ ਕਰਨੇ ਪੈਂਦੇ ਨੇ ਵੀ ਆਹ ਸਵੇਰੇ ਕੰਮ ਕਰਨਾ, ਆਏ ਰੂਟੀਨ ਆਪਾਂ ਸ਼ੁਰੂ ਕਰਨਾ, ਫਿਰ ਕੰਮ ਸ਼ੁਰੂ ਹੁੰਦੇ ਨੇ। ਜੇ ਆਪਾਂ ਕੋਈ ਪਲੈਨਿੰਗ ਨਹੀਂ ਕਰਦੇ ਨੈਕਸਟ ਡੇ ਦੀ, ਫਿਰ ਆਪਾਂ ਸਵੇਰੇ ਖੜ੍ਹੇ ਝਾਕੀ ਜਾਂਦੇ ਹਾਂ ਨਾ ਵੀ ਕੀ ਕਰੀਏ, ਸੋਚੀ ਜਾਂਦੇ ਬੈਠੇ, ਸੋਚਣ 'ਚ ਟਾਈਮ ਵੇਸਟ ਕਰ ਦਿੰਦੇ ਹਾਂ। ਇਸ ਕਰਕੇ ਮੈਂ ਵੀ ਕੱਲ੍ਹ ਪਹਿਲਾਂ ਪਲੈਨ ਕੀਤਾ ਸੀ, ਮਸ਼ੀਨ 'ਚ ਕੱਪੜੇ ਪਾਤੇ ਸੀ ਵੀ ਸਵੇਰੇ ਪਹਿਲਾਂ ਕੱਪੜੇ ਕੱਢ ਕੇ ਸੁੱਕਣੇ ਪਾਉਂਗੀ, ਦਾਲ ਸਬਜ਼ੀ ਵਿੱਚ ਆਹ ਬਣੂਗਾ, ਬ੍ਰੇਕਫਾਸਟ ਵਿੱਚ ਆਹ ਚੀਜ਼ ਬਣਾ ਲੂੰਗੀ। ਕਈ ਵਾਰ ਆਪਾਂ ਕੋਈ ਚੀਜ਼ ਸੋਚ ਰਹੇ ਹੁੰਦੇ ਵੀ ਆਪਾਂ ਆਹ ਬਣਾ ਲਾਂਗੇ, ਸਪੋਜ਼ ਆਪਾਂ ਐਗਸ ਕੁਛ ਬਣਾਉਣਾ ਪਰ ਐਗਸ ਹੈ ਨਹੀਂ, ਫਿਰ ਉਹ ਚੀਜ਼ ਦੀ ਆਪਾਂ ਅਵੇਲੇਬਿਲਿਟੀ ਵੀ ਦੇਖਣੀ ਹੁੰਦੀ ਹੈ ਘਰੇ ਵੀ ਅਵੇਲੇਬਲ ਹੈਗੀ ਹੈ ਕਿ ਨਹੀਂ ਜੋ ਆਪਾਂ ਕਹਿ ਰਹੇ ਹਾਂ ਬਣਾਉਣ ਨੂੰ। ਇਸ ਤਰ੍ਹਾਂ ਹਰ ਇੱਕ ਚੀਜ਼ ਦਾ ਇੱਕ ਰੂਟੀਨ ਹੁੰਦਾ, ਸਿਸਟਮ ਹੁੰਦਾ। ਘਰ ਹਮੇਸ਼ਾ ਸਿਸਟਮ ਨਾਲ ਚੱਲਦੇ ਨੇ, ਬਿਨਾਂ ਸਿਸਟਮ ਤੋਂ ਮੈਨੂੰ ਨਹੀਂ ਲੱਗਦਾ ਘਰ ਚੱਲਦੇ ਨੇ। ਜੇ ਆਪਾਂ ਕੋਈ ਰੂਟੀਨ ਨਹੀਂ ਸੈੱਟ ਕਰਾਂਗੇ, ਆਪਣਾ ਕੋਈ ਟਾਈਮ ਟੇਬਲ ਨਹੀਂ ਬਣਾਵਾਂਗੇ, ਤਾਂ ਘਰ ਫਿਰ ਉੱਦਾਂ ਮੁਸ਼ਕਿਲ ਆ ਚੱਲਣੇ। ਇੱਦਾਂ ਬਿਨਾਂ ਰੂਟੀਨ ਤੋਂ, ਬਿਨਾਂ ਟਾਈਮ ਟੇਬਲ ਤੋਂ। ਇਹ ਨਹੀਂ ਹੈਗਾ ਵੀ ਜਦੋਂ ਮਰਜ਼ੀ ਤੁਸੀਂ ਕੋਈ ਚੀਜ਼ ਬਣਾ ਕੇ ਖਾ ਲਓ। ਮੈਨੂੰ ਪਰਸਨਲੀ ਲੱਗਦਾ ਵੀ ਹਰ ਇੱਕ ਚੀਜ਼ ਦਾ ਇੱਕ ਟਾਈਮ ਸੈੱਟ ਹੋਣਾ ਚਾਹੀਦਾ। ਜੇ ਆਪਣਾ ਬ੍ਰੇਕਫਾਸਟ ਲੇਟ ਹੋ ਗਿਆ, ਕੋਈ ਵੀ ਮੀਲ ਆਪਣਾ ਲੰਚ ਲੇਟ ਹੋ ਗਿਆ, ਉਹ ਆਪਣਾ ਫਿਰ ਅਗਲਾ ਰੂਟੀਨ ਸਾਰਾ ਹੀ ਹਿੱਲ ਜਾਂਦਾ। ਅਤੇ ਇਸ ਕਰਕੇ ਮੇਰੀ ਕੋਸ਼ਿਸ਼ ਹੁੰਦੀ ਹਰ ਇੱਕ ਕੰਮ ਮੈਂ ਟਾਈਮ 'ਤੇ ਕਰਾਂ, ਫਿਰ ਉਹ ਰੂਟੀਨ ਸਾਰਾ ਦਿਨ ਸੈੱਟ ਰਹਿੰਦਾ, ਆਪਾਂ ਵੀ ਟੈਂਸਡ ਨਹੀਂ ਹੁੰਦੇ, ਪ੍ਰੈਸ਼ਰ ਨਹੀਂ ਪੈਂਦਾ। ਟਾਈਮ ਹੋ ਗਿਆ 6:15 ਦਾ ਤੇ ਹੁਣ ਕੱਪੜੇ ਵਗੈਰਾ ਸੁੱਕਣੇ ਮੈਂ ਪਾਈ ਬਾਹਰ। ਕੱਪੜਿਆਂ ਦਾ ਕੰਮ ਹੋ ਗਿਆ ਖਤਮ, ਇੱਕ ਵੱਡਾ ਕੰਮ ਖਤਮ ਹੋ ਗਿਆ ਕੱਪੜਿਆਂ ਦਾ। ਬਸ ਹੁਣ ਜਾਂ ਅਲਟਾ ਪਲਟੀ ਕਰਨੀ ਆ ਜਾਂ ਜਿਵੇਂ ਜਿਵੇਂ ਸੁੱਕੀ ਜਾਣਗੇ ਉਵੇਂ ਉਵੇਂ ਅੰਦਰ ਲਾ ਕੇ ਰੱਖ ਲਾਂਗੇ। ਧੁੱਪ ਵੀ ਵਧੀਆ ਅੱਜ। ਤੇ ਹੁਣ ਮੈਂ ਹੁੰਦੀ ਹਾਂ ਕੱਦੂ ਵੱਲ, ਸਬਜ਼ੀ ਵੱਲ। ਆਹ ਸਾਡੇ ਘਰ ਦਾ ਕੱਦੂ ਬਾੜੀ 'ਚੋਂ ਅਸੀਂ ਤੋੜਿਆ ਸੀਗਾ।
ਆਹ ਬਣਾਵਾਂਗੇ ਕੱਦੂ, ਇਹਦੇ ਨਾਲ ਤਾਂ ਇੱਕ ਹੋਰ ਵੀ ਬਣਾਉਣੇ ਪੈਣਗੇ ਬਾਜ਼ਾਰ ਵਾਲੇ ਨੇ, ਇਹਦੇ ਨਾਲ ਸਰਨਾ ਨੀਗਾ। ਅਤੇ ਮੈਂ ਕੁਛ ਕੱਦੂਕਾਸ ਵੀ ਕਰੂੰਗੀ, ਰਾਇਤਾ ਵੀ ਬਣਾਉਂਗੀ ਕੱਦੂ ਦਾ ਅਤੇ ਸਬਜ਼ੀ ਵੀ ਬਣ ਜੂਗੀ। ਰਾਇਤਾ ਮੈਂ ਕੱਲ੍ਹ ਸ਼ਾਮ ਨੂੰ ਬਣਾ ਕੇ ਰੱਖਣਾ ਸੀ, ਪਰ ਭੁੱਲ ਗਈ, ਦਿਮਾਗ ਵਿੱਚ ਰਿਹਾ ਨੀਗਾ ਵੀ ਰਾਇਤਾ ਬਣਾਉਣਾ। ਮੈਂ ਕੱਦੂ ਕਈ ਵਾਰ ਉਬਾਲ ਕੇ ਸ਼ਾਮ ਨੂੰ ਰੱਖ ਲੈਂਦੀ ਹਾਂ, ਫਿਰ ਤੁਸੀਂ ਇੱਕ ਦਿਨ ਖਾਈ ਚਲੋ, 2 ਦਿਨ ਖਾਈ ਚਲੋ, ਖਰਾਬ ਨਹੀਂ ਹੁੰਦਾ ਬੋਇਲ ਕਰਿਆ ਹੋਇਆ। ਹੁਣ ਬਣਾਉਣਾ ਸਬਜ਼ੀ ਅਤੇ ਰਾਇਤੇ ਲਈ ਦੇਖਾਂ, ਆਹ ਛੋਟੇ ਕੱਦੂਆਂ ਦਾ ਰਾਇਤਾ ਬਣਾ ਲੈਂਦੀ ਹਾਂ, ਦੋ ਛੋਟੇ ਕੱਦੂਆਂ ਦਾ ਬਣਾ ਲੈਂਦੀ ਰਾਇਤਾ, ਇਹਨਾਂ ਦੀ ਬਣ ਜੂਗੀ ਸਬਜ਼ੀ, ਇੱਕ ਬਚੂਗਾ ਪਿੱਛੇ, ਇੱਕ ਛੋਟਾ ਹੋਰ ਰੱਖ ਲਾਂਗੇ, ਇਹ ਛੋਲਿਆਂ ਦੀ ਦਾਲ ਵਿੱਚ ਪੈ ਜੂਗਾ, ਦਾਲ ਬਣ ਜੂ ਛੋਲਿਆਂ ਦੀ ਦਾਲ 'ਚ ਕੱਦੂ ਪਾ ਕੇ। ਆਹ ਦੋ ਦੀ ਮੈਂ ਬਣਾ ਲੈਂਦੀ ਹਾਂ ਸਬਜ਼ੀ। ਕੁਛ ਰਾਤ ਕਰੇਲੇ ਬਣਾਈ ਸੀ, ਉਹ ਵੀ ਪਈ ਆ, ਸੁੱਕੀ ਸਬਜ਼ੀ ਕਰੇਲਿਆਂ ਦੀ। ਇੱਦਾਂ ਕੁਛ ਕੰਮ ਡਿਸਾਈਡ ਕਰਨੇ ਪੈਂਦੇ ਨੇ, ਸੋਚਣਾ ਪੈਂਦਾ ਆਪਾਂ ਨੂੰ ਲੇਡੀਜ਼ ਨੂੰ ਬਹੁਤ ਜ਼ਿਆਦਾ, ਹੈ ਨਾ, ਵੀ ਇੰਨੀ ਸਬਜ਼ੀ ਆਪਾਂ ਕੀ ਕਰੀਏ, ਵੇਸਟ ਵੀ ਨਾ ਜਾਵੇ, ਖਰਾਬ ਵੀ ਨਾ ਹੋਵੇ, ਕੀ ਕਰੀਏ। ਇਸ ਕਰਕੇ 2-3 ਦਿਨ ਹੋ ਗਏ ਸੀ ਕੱਦੂਆਂ ਨੂੰ ਫਰਿੱਜ ਵਿੱਚ ਪਿਆ ਨੂੰ। ਫਿਰ ਦਿਹਾੜੀ ਹੁੰਦੀ ਸੀ ਸਵੇਰੇ ਅਸੀਂ ਇਹੋ ਜਿਹੀ ਸਬਜ਼ੀ ਬਣਾ ਲੈਂਦੇ ਸੀ ਤਰੀ ਵਾਲੀ ਵੀ ਚਲ ਸਬਜ਼ੀ, ਅਤੇ ਅੱਜ ਮੈਂ ਕਿਹਾ ਚਲ ਕੱਦੂ ਕਾਫੀ ਕਾਫੀ ਪਏ ਨੇ, ਕੱਦੂ ਹੀ ਬਣਾ ਲੈਂਦੇ ਅਤੇ ਖਰਾਬ ਨਾ ਹੋਣ, ਇਹਨਾਂ ਦਾ ਰਾਇਤਾ ਬਣਾ ਲੈਂਦੀ ਹਾਂ। ਹੁਣ ਮੈਂ ਲੈ ਕੇ ਚੱਲਦੀ ਹਾਂ ਸਬਜ਼ੀ, ਆਹ ਰੱਖ ਦਿੰਦੀ ਦਾਲ 'ਚ ਪਾਉਣ ਨੂੰ।
ਅੱਜ ਬ੍ਰੇਕਫਾਸਟ ਵਿੱਚ ਮੈਂ ਬਣਾ ਰਹੀ ਸੀ ਬਨਾਨਾ ਸਮੂਦੀ। ਮੈਂ ਕਿਹਾ ਚਲੋ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦਾ, ਵੈਸੇ ਤਾਂ ਪਹਿਲਾਂ ਕਰੀ ਹੋਈ। ਇੱਕ ਲਿਆ ਮੈਂ ਬਨਾਨਾ, ਅੱਧਾ ਕੁ ਮੇਰੇ ਕੋਲ ਬਨਾਨਾ ਹੈਗਾ ਸੀ, ਅੱਧਾ ਖਰਾਬ ਨਿਕਲ ਗਿਆ, ਅੱਧਾ ਮੇਰੇ ਕੋਲ ਫਰੋਜ਼ਨ ਪਿਆ ਸੀ ਫਰੀਜ਼ਰ ਵਿੱਚ। ਕੁਛ ਮਖਾਣੇ, ਇੱਕ ਪੀਨਟ ਬਟਰ ਦਾ ਸਪੂਨ, ਇੱਧਰ ਮੈਂ 5-4 ਬਦਾਮ ਕੁੱਟ ਲਏ ਸੀਗੇ। ਇਹਦੇ ਵਿੱਚ ਮੈਂ ਪਾ ਲਏ ਪੰਪਕਿਨ ਸੀਡਸ ਅਤੇ ਸਨਫਲਾਵਰ ਸੀਡਸ ਪਾ ਲਏ। ਇਹ ਮੈਂ ਸਮਾਨ ਲਿਆ। ਇਹ ਬਨਾਨਾ ਤੋਂ ਬਿਨਾਂ ਤੁਸੀਂ ਕੋਈ ਵੀ ਫਰੂਟ ਐਡ ਕਰ ਸਕਦੇ ਹੋ, ਬਨਾਨਾ ਦੀ ਜਗ੍ਹਾ ਐਪਲ ਵੀ ਕਰ ਸਕਦੇ ਹੋ, ਸਟ੍ਰਾਬੇਰੀ ਵੀ ਕਰ ਸਕਦੇ ਹੋ, ਚੀਕੂ ਵੀ ਕਰ ਸਕਦੇ ਹੋ, ਆਪਣੇ ਪਸੰਦ ਦਾ ਕੋਈ ਵੀ ਫਰੂਟ ਕਰ ਸਕਦੇ ਹੋ। ਅੱਧਾ ਕੱਪ ਮੈਂ ਦੁੱਧ ਦਾ ਲਿਆ ਅਤੇ ਕੁਛ ਮੈਂ ਅੱਧੇ ਤੋਂ ਅੱਧਾ ਮੈਂ ਚੌਥਾ ਹਿੱਸਾ ਪਾਣੀ ਦਾ ਪਾ ਲੂੰਗੀ, ਬਾਕੀ ਆਪਣੇ ਕੋਲ ਸਮਾਨ ਹੋ ਗਿਆ। ਅਤੇ ਬਨਾਨਾ ਸਮੂਦੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ, ਹੈਲਦੀ ਵੀ ਬਣਦੀ, ਕਿਉਂਕਿ ਆਪਾਂ ਇਹਦੇ ਵਿੱਚ ਨਟਸ ਵੀ ਪਾ ਲਏ, ਸੀਡਸ ਵੀ ਪਾ ਲਏ। ਨਟਸ ਤੁਸੀਂ ਬਦਾਮ ਪਾ ਸਕਦੇ ਹੋ, ਕਾਜੂ ਪਾ ਸਕਦੇ ਹੋ, ਪਿਸਤਾ ਪਾ ਸਕਦੇ ਹੋ, ਆਪਣੀ ਚੋਇਸ 'ਤੇ ਕੋਈ ਵੀ ਤੁਸੀਂ ਡਰਾਈ ਫਰੂਟਸ ਨਟਸ ਇਹਦੇ ਵਿੱਚ ਐਡ ਕਰ ਸਕਦੇ ਹੋ। ਅਤੇ ਹੁਣ ਕਿਚਨ ਦਾ ਸਾਰਾ ਕੰਮ ਆਲਮੋਸਟ ਫਿਨਿਸ਼ ਹੋ ਗਿਆ ਸੀ, ਕਿਚਨ ਬਿਲਕੁਲ ਕਲੀਨ ਹੋ ਗਈ ਸੀ। ਅਤੇ ਮੈਂ ਕਿਚਨ ਦੇ ਟੋਵਲ ਚੇਂਜ ਕਰਨੇ ਸੀਗੇ, ਅਤੇ ਟੋਵਲ ਮੈਂ ਜਿਹੜੇ ਫਰੈਸ਼ ਧੋਤੇ ਹੋਏ ਟੋਵਲ ਨੇ ਉਹ ਕੱਢ ਕੇ ਲਗਾ ਦੂੰਗੀ, ਅਤੇ ਜਿਹੜੇ ਪਹਿਲਾਂ ਵਾਲੇ ਲੱਗੇ ਹੋਏ ਨੇ ਵਾਸ਼ ਕਰਨ ਲਈ ਉਹਨਾਂ ਨੂੰ ਮੈਂ ਵਾਸ਼ ਕਰ ਦੂੰ, ਪਾਣੀ ਸੋਕ ਕਰ ਦੂੰਗੀ। ਇਹ ਵੀ ਫਿਰ ਟਾਈਮ 'ਤੇ ਚੇਂਜ ਕਰਨੇ ਪੈਂਦੇ ਨੇ, ਨਹੀਂ ਤਾਂ ਫਿਰ ਖਾਸ ਕਰ ਅੱਜ ਕੱਲ੍ਹ ਬਰਸਾਤ ਵਾਲੇ ਮੌਸਮ 'ਚ ਨਾ ਟੋਵਲਸ 'ਚੋਂ ਬਹੁਤ ਸਮੈਲ ਆਉਣ ਲੱਗ ਜਾਂਦੀ ਜੇ ਆਪਾਂ ਟਾਈਮ 'ਤੇ ਉਹਨਾਂ ਨੂੰ ਚੇਂਜ ਨਾ ਕਰੀਏ। ਇਸ ਕਰਕੇ ਹਰ ਇੱਕ ਚੀਜ਼ ਦਾ ਨਾ ਇੱਕ ਸਿਸਟਮ ਰੂਟੀਨ ਹੁੰਦਾ। ਅਤੇ ਡਸਟਬਿਨ ਭਰਿਆ ਪਿਆ ਸੀ, ਇਹ ਵੀ ਚਲੋ ਖਾਲੀ ਕਰਕੇ ਮੈਂ ਕਈ ਵਾਰ ਤਾਂ ਮੈਂ ਸਵੇਰੇ ਵੀ ਖਾਲੀ ਕਰ ਦਿੰਦੀ ਹਾਂ, ਪਰ ਅੱਜ ਸਵੇਰੇ ਟਾਈਮ ਨਹੀਂ ਲੱਗਿਆ। ਪਹਿਲਾਂ ਤਾਂ ਮੈਨੂੰ ਆਏਂ ਸਵੇਰੇ ਕੋਈ ਕੰਮ ਨਹੀਂ ਹੈਗਾ ਖਾਸ ਕੋਈ, ਪਰ ਜਦੋਂ ਫਿਰ ਕਿਚਨ 'ਚ ਇੰਨਾ ਜ਼ਿਆਦਾ ਕੰਮ ਹੋਏ, ਉਹ ਨਾ ਖੇਤੀ ਕਰਕੇ ਕੰਮ ਬਹੁਤ ਹੋਇਆ। ਉੱਧਰ ਤੋਂ ਸਵੇਰੇ ਖੇਤ ਵਾਲਿਆਂ ਦਾ ਕੋਈ ਚਾਹ ਘੁੱਟ ਬੰਨ੍ਹਣਾ, ਕੋਈ ਲੱਸੀ ਮੰਗ ਰਿਹਾ, ਕਿਸੇ ਦੀ ਰੋਟੀ ਪੈਕ ਕਰਨੀ ਆ, ਕਦੇ ਦਵਿੰਦਰ ਕਾਹਲੀ ਕਰਨ ਲੱਗ ਜਾਂਦੇ ਮੈਨੂੰ ਫੁਲਕਾ ਬਣਾ ਦਿਓ। ਅੱਜ ਉਹ ਕਾਹਲੀ ਕਰਨ ਲੱਗ ਗਏ 8 ਵਜੇ, ਕਹਿੰਦੇ ਮੈਨੂੰ ਰੋਟੀ ਦੇ ਦਿਓ। ਫਿਰ ਮੈਂ ਫਟਾਫਟ ਰਾਤ ਵਾਲਾ ਆਟਾ ਪਿਆ ਸੀ ਉਹਦਾ ਫੁਲਕਾ ਬਣਾਇਆ।
ਉਸ ਤੋਂ ਬਾਅਦ ਤਾਜ਼ਾ ਆਟਾ ਗੁੰਨ ਕੇ ਫਿਰ ਹੋਰ ਫੁਲਕੇ ਬਣਾਏ। ਇੱਦਾਂ ਕਈ ਵਾਰ ਕੰਮ ਆਪਣਾ ਵੱਧ ਜਾਂਦਾ ਹੁੰਦਾ, ਵੱਧ ਨਹੀਂ ਜਾਂਦਾ ਮੀਨਸ ਆਪਾਂ ਜਦੋਂ ਟਾਈਮ 'ਤੇ ਕੋਈ ਵੀ ਚੀਜ਼ ਅੱਗੇ ਪਿੱਛੇ ਹੋ ਜਾਏ ਫਿਰ ਉਦੋਂ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਆਪਣੇ ਕੰਮ ਦਾ। ਅੱਜ ਦਵਿੰਦਰ ਨੇ ਖਾਣਾ ਜਲਦੀ ਮੰਗ ਲਿਆ ਅਤੇ ਉਸ ਕਰਕੇ ਮੈਂ ਆਟਾ ਹਜੇ ਗੁੰਨਿਆ ਨਹੀਂ ਸੀਗਾ, ਫਿਰ ਮੈਂ ਦੁਬਾਰੇ ਫਿਰ ਤਾਜ਼ਾ ਗੁੰਨਿਆ। ਐਂ ਕਈ ਵਾਰ ਕੰਮ ਹੋ ਜਾਂਦਾ। ਅਤੇ ਹੁਣ ਵਾਸ਼ ਬੇਸਿਨ ਧੋਤਾ, ਹੈਂਡ ਟਾਵਲ ਫਰੈਸ਼ ਲਗਾਤਾ। ਇੱਦਾਂ ਨਿੱਕੇ ਨਿੱਕੇ ਕੰਮ ਹੁੰਦੇ ਨੇ ਜਿਹੜੇ ਐਂ ਲੱਗਦਾ ਆਪਾਂ ਨੂੰ ਵੀ ਇੰਨੇ ਕੁ ਤਾਂ ਹੋਣੇ ਚਾਹੀਦੇ ਨੇ, ਜ਼ਿਆਦਾ ਸਫਾਈ ਨਾ ਹੋਵੇ ਘਰ 'ਚ ਤਾਂ ਬੇਸਿਕ ਜੇ cleaning ਤਾਂ ਹੋਣੀ ਚਾਹੀਦੀ ਆ। ਅਤੇ ਫਿਰ ਗੀਜ਼ਰ ਮੈਂ ਔਨ ਕਰਤਾ ਸੀਗਾ, ਗਰਮ ਪਾਣੀ ਲੈ ਕੇ ਵਿੱਚ ਸਰਫ ਪਾ ਕੇ ਮੈਂ ਕਿਹਾ ਚਲੋ ਕਿਚਨ ਵਾਲੇ ਟੋਵਲ ਵੀ ਸੋਕ ਕਰਦਾ। ਇੱਕ ਸੈੱਟ ਮੇਰੇ ਕੋਲ ਟੋਵਲਸ ਦਾ ਪਹਿਲਾਂ ਪਿਆ ਸੀ ਵਾਸ਼ ਕਰਨ ਵਾਲਾ, ਕਿਉਂਕਿ ਧੁੱਪਾਂ ਨਹੀਂ ਨਿਕਲਦੀਆਂ ਸੀ, ਬਰਸਾਤ ਦਾ ਮੌਸਮ ਸੀ ਅੱਜ, ਪਰ ਹੁਣ 2-3 ਦਿਨਾਂ ਤੋਂ ਹੁਣ ਠੀਕ ਹੈ ਮੌਸਮ, ਧੁੱਪ ਨਿਕਲਦੀ, ਬਰਸਾਤ ਨਹੀਂ ਹੋਈ। ਅਤੇ ਚਲੋ ਮੈਂ ਕਿਹਾ ਟੋਵਲ ਸੋਕ ਕਰਕੇ ਗਰਮ ਪਾਣੀ 'ਚ ਵਾਸ਼ ਹੀ ਕਰਦਾ ਨਹੀਂ, ਮੌਸਮ ਦਾ ਕੋਈ ਪਤਾ ਨਹੀਂ, ਫਿਰ ਜੇ ਬਾਰਿਸ਼ ਲੱਗ ਗਈ ਫਿਰ ਕਿੰਨੇ ਕੁ ਦਿਨ ਮੌਸਮ ਇਹੋ ਜਿਹਾ ਰਹੂਗਾ। ਅਤੇ ਹੁਣ ਮੈਂ ਕਿਹਾ ਚਲੋ ਲੌਬੀ ਵਾਲਾ ਸੈਂਟਰ ਟੇਬਲ ਕਲੀਨ ਕਰ ਦਿੰਦੇ ਹਾਂ, ਸੋਫੇ ਦਾ ਕੱਪੜਾ ਝਾੜ ਕੇ ਵਿਛਾਤਾ। ਇੰਨੇ ਕੁ ਨਾਲ ਹੀ ਨਾ ਆਪਣਾ ਘਰ ਵਧੀਆ ਲੱਗਣ ਲੱਗ ਜਾਂਦਾ, ਦੇਖਣ ਯੋਗ ਜਿਹਾ ਹੋ ਜਾਂਦਾ, ਬੈਠਣ ਯੋਗ ਹੋ ਜਾਂਦਾ। ਉਹ ਕਹਿੰਦੇ ਹੁੰਦੇ ਨਾ ਕੁੱਤਾ ਵੀ ਪੂੰਛ ਮਾਰ ਕੇ ਬਹਿੰਦਾ, ਕਿਉਂਕਿ ਇਹ ਮੇਨ ਏਰੀਆ ਸਿਟਿੰਗ ਏਰੀਆ ਆ ਗਿਆ ਜਿੱਥੇ ਬੈਠ ਕੇ ਚਾਹ ਪਾਣੀ ਪੀਣਾ, ਰੋਟੀ ਖਾਣੀ, ਅਤੇ ਇਹੀ ਕਲੀਨ ਨਹੀਂ ਹੋਊਗਾ ਦੇਖਣ ਨੂੰ ਫਿਰ ਅੱਛਾ ਨਹੀਂ ਲੱਗਦਾ। ਇਸ ਕਰਕੇ ਮੈਂ ਕਿਹਾ ਚਲੋ ਇਹਦੀ ਸਾਫ਼ ਸਫਾਈ ਜ਼ਰੂਰੀ ਆ। ਬਹੁਤ ਘੱਟ ਹੁੰਦਾ ਕਿ ਮੈਂ ਇਹ ਏਰੀਏ ਨੂੰ ਮਿਸ ਕਰਦੀ ਹਾਂ, ਅਦਰਵਾਈਜ਼ ਮੈਂ ਕਿਚਨ ਦਾ ਸਾਰਾ ਕੰਮ ਕਰਕੇ ਜਾਂ ਪਹਿਲਾਂ ਜੇ ਡਸਟਿੰਗ ਕਰਦੀ ਹਾਂ ਤਾਂ ਪਹਿਲਾਂ, ਨਹੀਂ ਫਿਰ ਕਿਚਨ ਦਾ ਜਦੋਂ ਸਾਰਾ ਕੰਮ ਫਿਨਿਸ਼ ਕਰ ਲੈਂਦੇ ਫਿਰ ਇਹ ਟੇਬਲ 'ਤੇ ਮੈਂ ਕੱਪੜਾ ਮਾਰਨਾ ਹੀ ਮਾਰਨਾ। ਬਹੁਤ ਘੱਟ ਹੁੰਦਾ ਕਦੇ ਬਹੁਤ ਜਲਦੀ ਜਾਣਾ ਪੈ ਜੇ ਘਰੋਂ ਬਾਹਰ ਤਾਂ ਕੀ ਕਹਿਣਾ ਮੇਰੇ ਤੋਂ ਮਿਸ ਹੋ ਜੇ ਇਹਦੀ cleaning, ਨਹੀਂ ਤਾਂ ਮੈਂ ਡੇਲੀ ਕੱਪੜਾ ਮਾਰਨਾ ਹੀ ਮਾਰਨਾ ਇੰਨਾ ਕੁ ਤਾਂ, ਕਿਉਂਕਿ ਸਬਜ਼ੀ ਕੱਟਣੀ ਹੈ ਤਾਂ ਵੀ ਇੱਥੇ ਬਹਿ ਕੇ ਕੱਟਣੀ ਹੈ ਨਾ, ਅਤੇ ਕੋਈ ਖਾਣਾ ਖਾਣਾ ਉਹ ਵੀ ਹੈ ਅਤੇ ਊਂ ਬੈਠਣਾ ਤਾਂ ਵੀ, ਫਿਰ ਟੇਬਲ ਥੋੜ੍ਹਾ ਥੋੜ੍ਹਾ ਜਿਹਾ ਗੰਦਾ ਹੋ ਜਾਂਦਾ, ਕੁਛ ਨਾ ਕੁਛ ਉੱਪਰ ਗਿਰ ਜਾਂਦਾ। ਇਸ ਕਰਕੇ ਸਾਫ਼ ਸੁਥਰੀ ਚੀਜ਼ ਹੀ ਹਮੇਸ਼ਾ ਅੱਛੀ ਲੱਗਦੀ ਹੈ, ਜੇ ਆਪਾਂ ਬੈਠੇ ਹਾਂ ਟੇਬਲ ਆਪਣੇ ਸਾਹਮਣੇ ਸਾਫ਼ ਹੋਊ, ਬਹੁਤ ਅੱਛਾ ਲੱਗੂਗਾ। ਇੱਕ ਬਾਸਕਟ ਵਿੱਚ ਪਏ ਸੀ ਅਮਰੂਦ ਅਤੇ ਇੱਕ ਕੰਟੇਨਰ ਵਿੱਚ ਪਿਆ ਸੀ ਕੇਕ। ਕੇਕ ਫਿਰ ਮੈਂ ਕਿਚਨ 'ਚ ਆਏਂ ਰੱਖਿਆ, ਥੋੜ੍ਹੀ ਗਰਮੀ ਹੁੰਦੀ ਜ਼ਿਆਦਾ ਕਿਚਨ ਵਿੱਚ, ਖਰਾਬ ਹੋਣ ਦਾ ਡਰ ਰਹਿੰਦਾ, ਫਰਿੱਜ ਵਿੱਚ ਰੱਖਿਆ ਸਾਨੂੰ ਅੱਛਾ ਨਾ ਲੱਗਦਾ, ਇਸ ਕਰਕੇ ਮੈਂ ਟੇਬਲ 'ਤੇ ਇੱਥੇ ਹੀ ਰੱਖਤਾ ਕੰਟੇਨਰ। ਅਤੇ ਹੁਣ ਮੈਂ ਕਿਹਾ ਚਲੋ ਆਹ ਵਾਲਾ ਮਿਰਰ ਵੀ ਸਾਫ਼ ਕਰ ਹੀ ਦਿੰਦੀ ਹਾਂ, ਕਿਉਂਕਿ ਮੇਰੇ ਕੋਲ ਕੱਪੜਾ ਵੀ ਸਾਫ਼ ਸੀ ਹੱਥ ਵਿੱਚ ਕੋਟਨ ਦਾ, ਅਤੇ ਹੱਥ ਵਿੱਚ ਕੋਲਿਨ ਵੀ ਹੈਗਾ ਸੀਗਾ। ਮੈਂ ਕਿਹਾ ਚਲੋ ਲੱਗਦੇ ਹੱਥ ਮਿਰਰ ਵੀ ਕਲੀਨ ਕਰ ਦਿੰਦੀ ਹਾਂ। ਕਈ ਵਾਰ ਨਾ ਆਪਾਂ ਕੋਈ ਸਫਾਈ ਸੋਚੀ ਨਹੀਂ ਹੁੰਦੀ ਵੀ ਉਹ ਕਰਨੀ ਆ, ਪਰ ਜਦੋਂ ਆਪਾਂ ਨੂੰ ਦਿਮਾਗ ਵਿੱਚ ਜਿਵੇਂ ਆਪਾਂ ਤੁਰੇ ਫਿਰਦੇ ਹਾਂ ਸਫਾਈ ਕਰਦੇ, ਜਿਹੜੀ ਚੀਜ਼ ਆ ਜਾਂਦੀ ਆਪਾਂ ਸਾਫ਼ ਕਰ ਦਿੰਦੇ, ਕਈ ਵਾਰ ਕੋਈ ਚੀਜ਼ ਨਹੀਂ ਧਿਆਨ 'ਚ ਰਹਿੰਦੀ, ਛੁੱਟ ਵੀ ਜਾਂਦੀ ਸਫਾਈ ਕਰਨ ਵੇਲੇ ਉਹ। ਅਤੇ ਹੁਣ ਮੇਰੇ ਸਾਰੇ ਕੰਮ ਡਨ ਸੀ, ਮੈਂ ਕਿਹਾ ਚਲੋ ਥੋੜ੍ਹਾ ਜਿਹਾ ਪਸੀਨਾ ਸੁਕਾ ਲਾਂ, ਬਸ ਟੋਵਲ ਰਹਿ ਗਈ ਸੀ ਧੋਣ ਵਾਲੇ, ਉਹ ਮੈਂ ਸੋਕ ਕਰੇ ਪਈ ਸੀ। ਮੈਂ ਚਲੋ ਥੋੜ੍ਹਾ ਟਾਈਮ ਹੋਰ ਹੋ ਜਾਂਦਾ, ਮੈਂ ਕੱਪੜੇ ਤੈਅ ਕਰ ਲੈਂਦੀ ਹਾਂ। ਅੱਜ ਮੋਰਨਿੰਗ ਵਿੱਚ ਕੱਪੜੇ ਵਾਸ਼ ਕੀਤੇ ਸੀ, ਪਰ ਕੱਪੜੇ ਮੈਂ ਉਤਾਰ ਤਾਂ ਲੈ ਕੇ ਆਈ ਬਾਹਰੋਂ, ਪਰ ਮੇਰਾ ਤੈਅ ਕਰਨ ਦਾ ਬਿਲਕੁਲ ਵੀ ਟਾਈਮ ਨਹੀਂ ਲੱਗਿਆ ਹੈਗਾ, ਕਿਉਂਕਿ ਕਿਚਨ ਵਿੱਚ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਮੈਨੂੰ।
ਅਤੇ ਇਸ ਤਰ੍ਹਾਂ ਕੁਛ ਹੁਣ ਇਹ ਤੈਅ ਕਰ ਰਹੀ ਹਾਂ ਕੱਪੜੇ। ਪ੍ਰੈਸ ਵਾਲੇ ਜ਼ਰੂਰ ਮੈਂ ਚੇਅਰ 'ਤੇ ਰੱਖ ਗਈ ਸੀ, ਕਿਉਂਕਿ ਨਹੀਂ ਤਾਂ ਫਿਰ ਉਹ ਵੀ ਮੈਂ ਜੇ ਐਂ ਰੱਖ ਲੈਂਦੀ ਕੋਟਨ ਦੇ ਕੱਪੜਿਆਂ 'ਚ ਤਾਂ ਬਹੁਤ ਜ਼ਿਆਦਾ ਵਲ ਪੈ ਜਾਂਦੇ ਨੇ ਜੇ ਆਪਾਂ ਇਸੇ ਤਰੀਕੇ ਨਾਲ ਉਹਨਾਂ ਨੂੰ ਸੁੱਟ ਜੀਏ ਬੈੱਡ 'ਤੇ। ਉਹ ਮੈਂ ਨਾਲ ਦੀ ਨਾਲ ਕੱਢ ਕੇ ਮੈਂ ਕੁਰਸੀ 'ਤੇ ਰੱਖ ਗਈ ਸੀ, ਪਰ ਇਹ ਤੈਅ ਵਾਲੇ ਹਜੇ ਤੈਅ ਕਰਨ ਵਾਲੇ ਰਹਿੰਦੇ ਸੀਗੇ। ਮੈਂ ਕਿਹਾ ਚਲੋ ਨਾਲ ਥੋੜ੍ਹਾ ਜਿਹਾ ਰੈਸਟ ਮਿਲ ਜੂ, ਪਸੀਨਾ ਸੁੱਕ ਜੂ, ਨਾਲੇ ਕੱਪੜੇ ਤੈਅ ਕਰਦਾ, ਫਿਰ ਉਸ ਤੋਂ ਬਾਅਦ ਮੈਂ ਟੋਵਲ ਵਾਸ਼ ਕਰਕੇ ਸੁੱਕਣੇ ਪਾ ਦੂੰਗੀ। ਇਸ ਤਰ੍ਹਾਂ ਕੁਛ ਕੰਮ ਹੁੰਦੇ ਨੇ, ਜਦੋਂ ਤੱਕ ਆਪਣੇ ਸਾਰੇ ਕੰਮ ਫਿਨਿਸ਼ ਨਹੀਂ ਹੁੰਦੇ ਆਪ ਨੂੰ ਨਾ ਬੈਠਣਾ ਫਿਰ ਵਧੀਆ ਲੱਗਦਾ। ਉਦੋਂ ਬੈਠਣਾ ਰੈਸਟ ਕਰਨਾ ਵਧੀਆ ਲੱਗਦਾ ਜਦੋਂ ਸਾਰੇ ਕੰਮ ਹੋਏ ਹੋਣ, ਕਿਤੇ ਕੋਈ ਖਲਾਰਾ ਨਾ ਹੋਵੇ, ਕੋਈ ਕੱਪੜਾ ਨਾ ਹੋਵੇ, ਕਿਚਨ ਸਾਫ਼ ਹੋਵੇ, ਕੋਈ ਭਾਂਡਾ ਨਾ ਮਾਂਜਣ ਵਾਲਾ ਹੋਵੇ, ਉਦੋਂ ਵਧੀਆ ਲੱਗਦਾ ਬੈਠਣਾ ਵੀ ਨਾ ਫਿਰ ਵੀ ਹਾਂ ਹੁਣ ਆਪਾਂ ਆਰਾਮ ਨਾਲ ਨਹਾ ਧੋ ਕੇ ਬੈਠ ਜਾਂਦੇ ਹਾਂ। ਘਰੇ ਕੋਈ ਗੈਸਟ ਆਉਂਦਾ, ਕੋਈ ਵੀ ਤੁਹਾਡਾ ਆਂਢ ਗੁਆਂਢ 'ਚੋਂ ਵੀ ਕੋਈ ਆਉਂਦਾ, ਵੀ ਅਗਲੇ ਨੂੰ ਵੀ ਵਧੀਆ ਲੱਗੇ ਵੀ ਹਾਂ ਘਰ ਸਾਫ਼, ਕਿਤੇ ਖਲਾਰਾ ਜਿਹਾ ਨਹੀਂ ਹੈਗਾ। ਅਤੇ ਟੋਵਲ ਹੁਣ ਮੈਂ ਹਲਕੇ ਜਿਹੀ ਥਾਪੀ ਨਾਲ ਕੁੱਟਦੇ ਸੀ, ਕਿਉਂਕਿ ਮੈਂ ਗਰਮ ਪਾਣੀ ਵਿੱਚ ਹੀ ਸੋਕ ਕਰੀ ਸੀ। ਫਿਰ ਉਹਨੂੰ ਪਾ ਦਿੰਦੇ ਸੁੱਕਣੇ। ਧੁੱਪ ਵਧੀਆ ਸੀ ਬਹੁਤ ਤੇਜ਼ ਅਤੇ ਬਹੁਤ ਸੋਹਣੇ ਟੋਵਲ ਸੁੱਕ ਗਏ। ਕੱਪੜੇ ਹੋਣ, ਟੋਵਲ ਹੋਣ, ਕੋਈ ਵੀ ਕੱਪੜਾ ਹੋਵੇ, ਧੁੱਪ 'ਚ ਜਿਵੇਂ ਆਪਾਂ ਸੁਕਾਉਂਦੇ ਨਾ, ਉਹਦੇ ਵਰਗੀ ਤਾਂ ਰੀਸ ਨਹੀਂ। ਕਈ ਵਾਰ ਮੌਸਮ ਇਹੋ ਜਿਹਾ ਹੁੰਦਾ ਬਾਰਿਸ਼ ਵਾਲਾ ਸਿੱਲਾ ਜਿਹਾ, ਠੀਕ ਆ, ਕੱਪੜੇ ਧੋਤੇ ਬਿਨਾਂ ਸਰਦਾ ਨਹੀਂ, ਪਰ ਧੁੱਪ ਵਾਲੀ ਗੱਲ ਨਹੀਂ ਬਣਦੀ ਹੈਗੀ। ਜਿਵੇਂ ਧੁੱਪ 'ਚ ਕੱਪੜੇ ਸੁੱਕ ਕੇ ਐਨ ਵਧੀਆ ਖੜਕ ਜਿਹੇ ਹੋ ਜਾਂਦੇ ਨੇ।
ਟਾਈਮ ਹੋ ਰਿਹਾ 3:45 ਦਾ ਅਤੇ ਮੈਂ ਲੈ ਕੇ ਆਈ ਚਾਹ ਕਰਕੇ, ਚਾਹ ਪੀਂਦੇ ਹਾਂ। ਇੱਧਰ ਕਰੇ ਪਏ ਨੇ ਕੱਪੜੇ ਪ੍ਰੈਸ। ਪ੍ਰੈਸ ਮੈਂ ਪਹਿਲਾਂ ਕਰ ਚੁੱਕੀ ਹਾਂ, ਬਸ ਅਲਮਾਰੀਆਂ ਵਿੱਚ ਹੀ ਟਿਕਾਉਣੇ ਨੇ, ਪ੍ਰੈਸ ਕਰੇ ਪਏ ਨੇ। ਅੱਜ ਸ਼ਾਮ ਨੂੰ ਕੋਈ ਦਾਲ ਸਬਜ਼ੀ ਨਹੀਂ ਬਣਾਉਣੀ। ਜਿਸ ਦਿਨ ਨਹੀਂ ਕੁਛ ਬਣਾਉਣਾ ਹੁੰਦਾ ਨਾ, ਚਾਅ ਜਿਹਾ ਚੜ੍ਹ ਜਾਂਦਾ, ਬਲਕਿ ਆਪਣੇ ਹੋਰ ਕੰਮ ਨਿਕਲ ਆਉਂਦੇ ਨੇ। ਇਹ ਨਹੀਂ ਹੈਗਾ ਜੇ ਦਾਲ ਸਬਜ਼ੀ ਨਹੀਂ ਬਣਾਉਣੀ ਆਪਾਂ ਬਿਲਕੁਲ ਫ੍ਰੀ ਹਾਂ, ਹੈ ਨਾ। ਫਿਰ ਫ੍ਰੀ ਬੈਠਿਆ ਵੀ ਨਹੀਂ ਜਾਂਦਾ, ਅੱਧਾ ਘੰਟਾ ਘੰਟਾ ਬਹਿ ਜਾਂਗੇ, ਫਿਰ ਉਸ ਤੋਂ ਬਾਅਦ ਐਂ ਹੁੰਦਾ ਆਪ ਨੂੰ ਖਿੱਚ ਜਿਹੀ ਪੈਂਦੀ ਕੰਮ ਦੀ ਵੀ ਕੰਮ ਕਰੀਏ, ਕੁਛ ਕੰਮ ਨਹੀਂ ਹੈਗਾ ਗਾ। ਸਗੋਂ ਜੇ ਕੰਮ ਹੋਵੇ, ਕੰਮ ਲੱਗੇ ਰਹੇ ਨੇ, ਟਾਈਮ ਵੀ ਪਾਸ ਹੋ ਜਾਂਦਾ, ਜੀਅ ਵੀ ਲੱਗਿਆ ਰਹਿੰਦਾ ਕੰਮ ਵਿੱਚ। ਅਤੇ ਫਿਰ ਮੈਂ ਇਹ ਸੋਚ ਰਹੀ ਸੀ ਵੀ ਹੁਣ ਐਂ ਵਿਹਲੇ ਵੀ ਨਹੀਂ ਬੈਠੇ ਜਾਂਦੇ, ਸਬਜ਼ੀ ਨਹੀਂ ਹੈਗੀ, ਹੋਰ ਮੈਂ ਕੀ ਕੰਮ ਕਰਾਂ, ਕੰਮ ਸੋਚੀ ਜਾਂਦੀ ਸੀ। ਮੈਂ ਚਲੋ ਚਾਹ ਪੀਂਦੇ ਪੀਂਦੇ ਸੋਚਦੇ ਹਾਂ। ਅਤੇ ਇੱਕ ਭੈਣ ਦਾ ਕਮੈਂਟ ਸੀ, ਮੈਂ ਤੁਹਾਨੂੰ ਇਸ ਤੋਂ ਪਹਿਲਾਂ ਵੀਡੀਓ ਦਿੱਤੀ ਸੀ, ਹਰੀਆਂ ਮਿਰਚਾਂ ਦੇ ਅਚਾਰ ਦੀ ਰੈਸਪੀ ਦੱਸੀ ਸੀ ਮੈਂ ਤੁਹਾਨੂੰ। ਅਤੇ ਉਹਦੇ ਵਿੱਚ ਜਿਹੜਾ ਸਮਾਨ ਦੱਸਿਆ ਸੀ, ਉਹਨਾਂ ਨੇ ਪੁੱਛਿਆ ਸੀ ਕਿ ਕੀ ਨਾਪ ਕੇ ਪਾਉਣਾ ਸਮਾਨ, ਵੀ ਕਿਸ ਨਾਪ ਨਾਲ ਪਾਈਏ। ਮੈਂ ਅੰਦਾਜ਼ੇ ਨਾਲ ਹੀ ਪਾਉਂਦੀ ਹਾਂ। ਜਦੋਂ ਆਪਾਂ ਨੂੰ ਕੰਮ ਕਰਦਿਆਂ ਨੂੰ ਬਹੁਤ ਸਾਲ ਹੋ ਜਾਣ, ਫਿਰ ਆਪਣਾ ਇੱਕ ਅੰਦਾਜ਼ਾ ਹੀ ਬਹੁਤ ਹੁੰਦਾ ਕਿਸੇ ਰੈਸਪੀ ਨੂੰ ਬਣਾਉਣ ਵਾਸਤੇ, ਹੈ ਨਾ। ਮੈਂ ਮਿਣ ਕੇ ਨਹੀਂ ਪਾਇਆ ਕਦੇ ਵੀ। ਉਹ 'ਚ ਸਮਾਨ ਕੀ ਹੈ, ਰਾਈ ਜਾਂ ਸੌਂਫ ਆ, ਦੋਨੇ ਚੀਜ਼ਾਂ ਥੋੜ੍ਹੀਆਂ ਜਿਹੀਆਂ ਘੱਟ ਹੋ ਜਾਣਗੀਆਂ ਜਾਂ ਥੋੜ੍ਹੀਆਂ ਜਿਹੀਆਂ ਵੱਧ ਹੋ ਜਾਣਗੀਆਂ, ਕੋਈ ਫਰਕ ਨਹੀਂ ਪੈਂਦਾ ਹੈਗਾ ਨਾ, ਉਹ ਟੇਸਟ 'ਚ ਕੋਈ ਫਰਕ ਨਹੀਂ ਪੈਂਦਾ। ਬਾਕੀ ਨੂਣ ਹਲਦੀ ਅੰਦਾਜ਼ਾ ਹੀ ਹੁੰਦਾ ਇੱਕ ਆਪਣਾ, ਅੰਦਾਜ਼ੇ ਨਾਲ ਹੀ ਪਾਉਂਦੀ ਹੁੰਦੀ, ਕੋਈ ਨਾਪ ਕੇ ਨਹੀਂ ਪਾਉਂਦੀ ਵੀ ਕਿੱਲੋ ਮਿਰਚਾਂ ਨੇ ਇੰਨੀਆਂ ਪਾਉਣੀਆਂ, 2 ਕਿੱਲੋ ਇੰਨੀਆਂ ਪਾਉਣੀਆਂ ਨੇ। ਹਾਂ ਜੀ, ਮਿੱਠਾ ਅਚਾਰ ਬਣਾ ਰਿਹਾ, ਜਿਵੇਂ ਮੈਂ ਲਾਲ ਮਿਰਚਾਂ ਦਾ ਮਿੱਠਾ ਅਚਾਰ ਬਣਾਉਂਗੀ, ਉਹ 'ਚ ਮੈਂ ਨਾਪ ਕੇ ਪਾਉਂਗੀ ਮਿੱਠਾ। ਫਿਰ ਆਪਾਂ ਨਾਪ ਕੇ ਪਾਉਣਾ ਹੈ ਨਾ ਵੀ ਕਿੰਨਾ ਕੁ ਮਿੱਠਾ ਚਾਹੀਦਾ ਕਿੰਨੀਆਂ ਮਿਰਚਾਂ ਨੂੰ, ਉਹ ਨਾਪ ਕੇ ਪਾਉਂਗੀ। ਇਮਲੀ ਪਾਵਾਂਗੇ ਆਪਾਂ, ਮਿੱਠੀਆਂ ਮਿਰਚਾਂ 'ਚ ਪਾਉਣੇ ਹੁੰਦੇ, ਉਹ ਵੀ ਨਾਪ ਕੇ ਪਾਉਂਗੀ ਵੀ ਖਟਾਸ ਕਿੰਨੀ ਕੁ ਚਾਹੀਦੀ ਹੈ, ਕਿੰਨੀ ਖਟਾਸ ਹੋਣੀ ਚਾਹੀਦੀ ਹੈ, ਉਹ ਚੀਜ਼ਾਂ ਨਾਪ ਕੇ ਪਾਵਾਂਗੇ। ਪਰ ਇਹ ਜੇ ਆਪਾਂ ਆਮ ਹੀ ਅਚਾਰ ਪਾਉਣੇ ਹਰੀਆਂ ਮਿਰਚਾਂ ਦਾ, ਇਹ 'ਚ ਕੋਈ ਨਾਪ ਤੋਲ ਨਹੀਂ ਹੁੰਦਾ, ਅੰਦਾਜ਼ਾ ਹੀ ਚੱਲਦਾ ਹੁੰਦਾ ਆਪਣਾ ਤਾਂ। ਜਿਵੇਂ ਸਬਜ਼ੀ 'ਚ ਲੂਣ ਮਿਰਚ ਪਾਉਂਦੇ, ਉਹ ਵੀ ਅੰਦਾਜ਼ਾ ਹੀ ਹੁੰਦਾ ਹੈਗਾ। ਅਤੇ ਵਾਹਿਗੁਰੂ ਨੇ ਹੱਥ ਬਿਲਕੁਲ ਪਰਫੈਕਟ ਰੱਖਿਆ ਹੋਇਆ, ਕਦੇ ਕਦਾਈ ਮਾੜਾ ਜਿਹਾ ਘੱਟ ਜਾਂਦਾ ਲੂਣ ਮਿਰਚ, ਪਰ ਵੱਧ ਨਹੀਂ ਹੁੰਦਾ ਹੈਗਾ। ਬਸ ਇਹ ਅੰਦਾਜ਼ਾ ਹੀ ਹੁੰਦਾ ਹੈਗਾ ਆਪਣਾ ਨਾ, ਆਪਣਾ ਕੁਕਿੰਗ ਐਕਸਪੀਰੀਅੰਸ ਹੋ ਜਾਂਦਾ ਇੰਨੇ ਸਾਲਾਂ ਤੋਂ। ਚਲੋ ਜੀ, ਹੁਣ ਪੀ ਲਈ ਚਾਹ, ਉਸ ਤੋਂ ਬਾਅਦ ਫਿਰ ਕੰਮ ਲੱਭਾਂਗੇ ਕੀ ਕੰਮ ਕਰੀਏ।
ਹੁਣ ਮੈਂ ਆਪਣੇ ਆਹ ਵਾਲੇ ਡਰੋਰ ਦੀ ਕਰੀ ਸੀ cleaning. ਔਰਗਨਾਈਜ਼ ਤਾਂ ਇਹ ਹੈਗਾ ਹੀ ਹੈਗਾ ਸੀ ਡਰੋਰ, ਬਸ ਸਿਰਫ ਆਏਂ ਸੀ ਅੰਦਰੋਂ ਸਮਾਨ ਕੱਢ ਕੇ ਖਾਲੀ ਕਰਕੇ ਸਾਫ਼ ਕਰਨਾ ਸੀ, ਕਿਉਂਕਿ ਡਸਟ ਜਾਂਦੀ ਇਹਦੇ ਵਿੱਚ। ਇਹ ਮੈਂ ਮੇਕਅਪ ਔਰਗਨਾਈਜ਼ਰ ਜਿਹੜਾ ਲੈ ਕੇ ਆਈ ਸੀ ਜਨਵਰੀ ਵਿੱਚ, ਜਨਵਰੀ ਤੋਂ ਮੈਂ ਸਮਾਨ ਰੱਖਿਆ, ਹੁਣ ਤੱਕ ਮੈਂ ਕੱਢ ਕੇ ਕਦੇ ਸਾਫ਼ ਨਹੀਂ ਕਰਿਆ ਸੀਗਾ ਡਰੋਰ। ਸਮਾਨ ਮੇਰਾ ਹਮੇਸ਼ਾ ਔਰਗਨਾਈਜ਼ਡ ਹੀ ਰਹਿੰਦਾ ਜਿਸ ਦਿਨ ਦਾ ਮੈਂ ਔਰਗਨਾਈਜ਼ਰ ਯੂਜ਼ ਕਰਨਾ ਸ਼ੁਰੂ ਕੀਤਾ, ਪਰ ਸਮਾਨ ਕੱਢ ਕੇ ਸਾਫ਼ ਮੈਂ ਅੱਜ ਕਰਿਆ 6 ਮਹੀਨਿਆਂ ਤੋਂ, ਅਤੇ ਵਿੱਚ ਥੋੜ੍ਹੀ ਥੋੜ੍ਹੀ ਕਰਕੇ ਡਸਟ ਜਮ੍ਹਾਂ ਹੋ ਜਾਂਦੀ। ਫਿਰ ਮੈਂ ਸਾਰਾ ਸਮਾਨ ਬਾਹਰ ਕੱਢਿਆ, ਡਰੋਰ ਸਾਫ਼ ਕਰਿਆ, ਮੇਕਅਪ ਔਰਗਨਾਈਜ਼ਰ ਸਾਰਾ ਇਹ ਮੈਂ ਖਾਲੀ ਕਰਿਆ ਸਮਾਨ ਦਾ, ਫਿਰ ਉਹ ਵੀ ਵਿੱਚੋਂ ਉਹਦੇ ਜਿਹੜੇ ਪਾਰਟੀਸ਼ਨਸ ਨੇ ਵਿੱਚ ਉਹ ਵੀ ਸਾਫ਼ ਕਰੇ, ਫਿਰ ਸਮਾਨ ਵਾਪਸ ਟਿਕਾਇਆ। ਬਾਕੀ ਔਰਗਨਾਈਜ਼ਡ ਰਹਿਣਾ ਉਹ ਡਿਪੈਂਡ ਕਰਦਾ ਆਪਣੇ ਕੋਲ ਸਮਾਨ ਕਿੰਨਾ ਕੁ। ਆਪਣਾ ਸਮਾਨ ਵੀ ਤਾਂ ਔਰਗਨਾਈਜ਼ਡ ਰਹੂਗਾ ਜੇ ਆਪਣੇ ਕੋਲ ਕੋਈ ਲਿਮਿਟਿਡ ਸਮਾਨ ਹੋਊਗਾ। ਜੇ ਸਮਾਨ ਹੀ ਬਹੁਤ ਜ਼ਿਆਦਾ ਅਨਲਿਮਿਟਿਡ ਆ, ਫਿਰ ਔਰਗਨਾਈਜੇਸ਼ਨ ਕਰਨੀ ਵੀ ਮੁਸ਼ਕਲ ਹੋ ਜਾਂਦੀ ਆ। ਅਤੇ ਅੱਜ ਡਿਨਰ ਵਿੱਚ ਮੈਂ ਬਣਾ ਲਈ ਸੀ ਖਿਚੜੀ ਨਾਲ ਦਹੀਂ। ਸੋ ਇਹ ਸੀ ਮੇਰਾ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।